ਜਿਵੇਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨਾ ਮਸਤੂਆਣਾ ਸਾਹਿਬ ਵਾਲੇ darbarsahib ਸੱਚਖੰਡ ਹਰਿਮੰਦਰ ਸਾਹਿਬ ਵਿਖੇ ਪਹੁੰਚੇ, ਨਾਲ ਉਹਨਾਂ ਦੇ ਸੇਵਾਦਾਰ ਹੁੰਦੇ ਸੀ। ਉਹ ਮਹਾਂਪੁਰਖ ਸੱਚਖੰਡ ਦੀ ਦਹਲੀਜ਼ ਦੇ ਉੱਪਰ ਉਹਨਾਂ ਨੇ ਆਪਣਾ ਮਸਤਕ ਰੱਖਿਆ, ਚੁੱਕ ਲਿਆ ਕਰਨ, ਫੇਰ ਰੱਖ ਦਿਆ ਕਰਨ, ਚੁੱਕ ਲਿਆ ਕਰਨ, ਫੇਰ ਰੱਖ ਦਿਆ ਕਰਨ, ਮੱਥਾ ਹੀ ਟੇਕੀ ਗਏ, ਵਾਰ-ਵਾਰ ਮੱਥਾ ਹੀ ਟੇਕੀ ਗਏ, ਮੱਥਾ ਹੀ ਟੇਕੀ ਗਏ, ਮੱਥਾ ਹੀ ਟੇਕੀ ਗਏ। ਹੁਣ ਸੇਵਾਦਾਰਾਂ ਦੀ ਹਿੰਮਤ ਵੀ ਨਾ ਪਏ ਵੀ ਮਹਾਂਪੁਰਖਾਂ ਨੂੰ ਕਹਿ ਦਈਏ ਕੁਝ, ਨਾ ਉਹਨਾਂ ਦੀ ਕੁਝ ਕਿਸੇ ਵੀ ਗੱਲ ਕਹਿਣ ਦੀ ਹਿੰਮਤ ਨਹੀਂ ਸੀ ਪੈਂਦੀ। ਮਹਾਂਪੁਰਖ ਆਪਣੀ ਮੌਜ ਦੇ ਵਿੱਚ ਹੈ। ਕਹਿੰਦੇ ਕਾਫੀ ਸਮਾਂ ਮਹਾਂਪੁਰਖ ਆਪਣਾ ਸਿਰ ਜਿਹੜਾ, ਮਸਤਕ ਜਿਹੜਾ ਹੈ, ਮੱਥਾ ਉਹ ਚੁੱਕ ਲੈਂਦੇ ਸੀ ਦਹਲੀਜ਼ ਤੋਂ, ਫੇਰ ਰੱਖ ਦਿੰਦੇ ਸੀ, ਫੇਰ ਚੁੱਕ ਲੈਂਦੇ ਸੀ, ਫੇਰ ਰੱਖ ਦਿੰਦੇ ਸੀ। ਜਦੋਂ ਮਹਾਂਪੁਰਖ ਉੱਠ ਕੇ ਖਲੋਏ ਤੇ ਸੇਵਾਦਾਰਾਂ ਦੇ ਮਨ ਵਿੱਚ ਜਿਹੜਾ ਖਿਆਲ ਸੀ ਉਹੋ ਹੀ ਉਹਨਾਂ ਦੇ ਨਾਲ ਸਾਂਝਾ ਕਰ ਦਿੱਤਾ। ਕਹਿੰਦੇ ਮਹਾਂਪੁਰਖੋ, ਇੰਨੀ ਵਾਰ ਮੱਥਾ ਟੇਕਿਆ ਤੁਸੀਂ, ਇੰਨੀ ਵਾਰ, ਇੰਨੀ ਵਾਰ ਮੱਥਾ ਟੇਕਿਆ, ਸਾਨੂੰ ਗੱਲ ਸਮਝ ਨਹੀਂ ਆਈ, ਇੰਨੀ ਵਾਰ ਮੱਥਾ ਟੇਕਣ ਦਾ ਕੀ ਭਾਵ ਹੈ? ਸੰਤ ਬਾਬਾ ਅਤਰ ਸਿੰਘ ਜੀ ਨੇ ਬੜੇ ਪਿਆਰ ਤੇ ਬੈਰਾਗ ਦੇ ਵਿੱਚ ਹੱਥ ਜੋੜ ਕੇ ਆਖਿਆ, ਉਹ ਕਹਿੰਦੇ ਬੜੀ ਸੰਗਤ ਰੋਕਣ ਤੋਂ ਬਾਅਦ ਵੀ ਸਾਨੂੰ ਮੱਥੇ ਟੇਕ ਜਾਂਦੀ ਹੈ, ਉਹ ਮੇਰੀ ਕੀ ਔਕਾਤ ਹੈ ਇਸ ਮਿੱਟੀ ਦੇ ਭਾਂਡੇ ਨੂੰ ਕੋਈ ਮੱਥਾ ਟੇਕੇ। ਜਿਹੜੇ ਜਿਹੜੇ ਉਹਨਾਂ ਨੇ ਮੈਨੂੰ ਮੱਥਾ ਟੇਕੇ ਹੋਏ ਸੀ ਨਾ, ਸਾਰੇ ਮੈਂ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਟ ਕਰ ਦਿੱਤੇ। ਔਰ ਬੇਨਤੀ ਕਰ ਰਿਹਾ ਗੁਰੂ ਰਾਮਦਾਸ ਜੀ ਮਹਾਰਾਜ ਨੂੰ, ਪਾਤਸ਼ਾਹ ਇਹ ਮੇਰੀ ਅਵਗਿਆ ਮਾਫ ਕਰਿਓ, ਕੋਈ ਜੇ ਇਸ ਸਰੀਰ ਨੂੰ ਮੱਥਾ ਟੇਕ ਜਾਂਦਾ ਕਿਸੇ ਜੋਗਾ ਵੀ ਨਹੀਂ ਹੈ, ਉਹਨਾਂ ਸਾਰਿਆਂ ਦਾ ਜਿਹੜਾ ਮੱਥਾ ਹੈ ਆਪ ਜੀ ਦੇ ਚਰਨਾਂ ਦੇ ਵਿੱਚ ਮਹਾਰਾਜ ਜੀ ਮੈਂ ਭੇਟਾ ਕਰ ਦਿੱਤਾ। ਉਹ ਕਹਿੰਦੇ ਮੈਂ ਇੰਨੇ ਜੋਗਾ ਨਹੀਂ ਵੀ ਕਿਸੇ ਦਾ ਸੱਜਣ ਦਾ ਮੱਥਾ ਟੇਕਿਆ ਮੈਂ ਆਪਣੇ ਕੋਲ ਹੀ ਰੱਖ ਲਾਂ। ਇਹ ਵੀ ਸਾਨੂੰ ਕਈ ਵਾਰੀ ਹੰਕਾਰ ਦਿੰਦਾ। ਅਸੀਂ ਲੰਘਦੇ ਹਾਂ ਨਾ ਕਿਤੋਂ, ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਇਹ ਸਾਨੂੰ ਜਾਣਦਾ ਹੀ ਨਹੀਂ, ਫਤਿਹ ਨਹੀਂ ਬੁਲਾਈ ਇਸ ਨੇ। ਤੇ ਜੇ ਫਤਿਹ ਬੁਲਾ ਦਿੰਦਾ ਅਸੀਂ ਖੁਸ਼ ਵੀ ਹੁੰਦੇ ਹਾਂ ਤੇ ਨਿੱਕੇ ਨਿੱਕੇ ਪੱਠੇ ਵੀ ਪੈ ਜਾਂਦੇ ਆ ਸਾਡੇ ਹੰਕਾਰ ਨੂੰ ਵੀ ਗੱਲ ਬਣ ਗਈ ਹੈ। ਮੈਂ ਬੇਨਤੀ ਕਰ ਰਿਹਾ ਸੀ ਨਾ, ਮਹਾਂਪੁਰਖ ਦਾ ਜੀਵਨ ਇਹ ਹੁੰਦਾ, ਉਹਨੂੰ ਉਹਦੀ ਜੇ ਕੋਈ ਉਸਤਤ ਕਰ ਜਾਏ ਤਾਂ ਵੀ ਕੋਈ ਲੈਣਾ ਦੇਣਾ ਨਹੀਂ, ਜੇ ਕੋਈ ਨਿੰਦਾ ਕਰ ਜਾਏ ਤਾਂ ਵੀ ਕੋਈ ਲੈਣਾ ਦੇਣਾ ਨਹੀਂ। ਔਰ ਇਹ ਵੀ ਮੈਂ ਬੇਨਤੀ ਕਰਦੇ ਹਾਂ, ਫੇਰ ਮੈਂ ਦੁਹਰਾਵਾਂ, ਮਹਾਂਪੁਰਖ ਭਾਵੇਂ ਕਿਸੇ ਵੀ ਇਲਾਕੇ ਦੇ ਵਿੱਚ ਹੋਣ, ਮਹਾਂਪੁਰਖ ਸਭਨਾਂ ਦੇ ਸਾਂਝੇ ਵੀ ਹੁੰਦੇ ਆ ਔਰ ਮਹਾਂਪੁਰਖਾਂ ਦੇ ਜੀਵਨ ਵੀ ਇੱਕੋ ਜਿਹੇ ਹੁੰਦੇ ਆ। ਵੀ ਉਹਨਾਂ ਦੇ ਜੀਵਨ ਦੇ ਵਿੱਚ ਇਹੋ ਹੀ ਗੱਲ ਲੁਕੀ ਹੁੰਦੀ ਹੈ ਵੀ ਜਨ ਮਾਨਸ ਦੇ ਉੱਪਰ ਕਿਰਪਾ ਕਰਨੀ, ਪਰਮੇਸ਼ਰ ਅਕਾਲ ਪੁਰਖ ਦੇ ਘਰ ਦੀ ਜਿਹੜੀ ਗੱਲ ਆ ਉਹਨਾਂ ਨੂੰ ਦ੍ਰਿੜ ਕਰਵਾਉਣੀ। ਮਹਾਂਪੁਰਖ ਉਹੀ ਅਸਲ ਗਿਣੇ ਜਾਂਦੇ ਆ ਜਿਹੜੇ ਆਪਣੇ ਨਾਲ ਨਾ ਜੋੜਨ, ਆਪਣੇ ਚਰਨਾਂ ਤੇ ਮੱਥਾ ਨਾ ਟਿਕਾਉਂਦੇ ਫਿਰਨ, ਉਹ ਰੱਬ ਦੇ ਪੁਜਾਰੀ ਨਹੀਂ ਹੁੰਦੇ, ਉਹ ਆਪਣੇ ਸਵੈ ਪੁਜਾਰੀ ਹੁੰਦੇ ਆ। ਉਹਨਾਂ ਨੂੰ ਸਵੈ ਜੀਵਨ ਪਿਆਰਾ ਲੱਗਦਾ। ਹੁਣ ਮਹਾਂਪੁਰਖ ਬਾਬਾ ਕਰਨੈਲ ਸਿੰਘ ਦਾ ਜੀਵਨ ਮੈਨੂੰ ਨਹੀਂ ਪਤਾ, ਤੁਸੀਂ ਜਾਣਦੇ ਹੋਵੋਗੇ, ਪਰ ਜੇ ਉਹ ਸੱਚੇ ਮਹਾਂਪੁਰਖ ਸੀ ਤੇ ਉਹ ਮੱਥਾ ਟੇਕਣ ਵਾਲੇ ਨੂੰ ਕਹਿ ਦਿੰਦੇ ਹੋਣਗੇ ਵੀ ਨਾ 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 ਭਾਈ, ਇਹ ਪੈਰਾਂ ਤੇ ਮੱਥਾ ਨਹੀਂ ਟੇਕਣਾ।